ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਭਿੰਡੀ ਤੇ ਭਿੰਡੀ ਬਣਾਵਾਂਗੇ ਇੱਕ ਦਹੀਂ ਬੇਸਣ ਵਾਲੀ, ਜਿਹਦੇ ਵਿੱਚ ਆਪਾਂ ਅੱਧਾ ਕਿਲੋ ਭਿੰਡੀਆਂ ਲਈਆਂ ਕਿ ਆਪਾਂ ਨੇ ਕੱਟ ਕੇ ਰੱਖ ਲਈਆਂ। ਕੱਟਣ ਤੋਂ ਪਹਿਲਾਂ ਆਪਾਂ ਉਹਨੂੰ ਵਿਚਾਲਿਓਂ ਚੀਰੇ ਦਿੱਤੇ ਆ ਭਿੰਡੀਆਂ ਨੂੰ, ਕਿ ਚੀਰੇ ਦੇਣਾ ਹੀ ਬਹੁਤ ਜ਼ਰੂਰੀ ਸੀਗਾ। ਲੰਬੀਆਂ ਭਿੰਡੀਆਂ ਦੇ ਮੈਂ 3 ਪੀਸ ਕੀਤੇ ਤੇ ਛੋਟੇ ਵਾਲੀਆਂ ਦੇ ਮੈਂ 2 ਪੀਸ ਕੀਤੇ ਨੇ। ਇਹ ਲਏ ਨੇ ਮੈਂ 5 ਪਿਆਜ਼, ਤਕਰੀਬਨ ਕਿ 400 ਗ੍ਰਾਮ ਪਿਆਜ਼, ਜਿਹਦੇ ਵਿੱਚ ਅੱਧੇ ਮੈਂ ਭਿੰਡੀਆਂ 'ਚ ਪਾਵਾਂਗੀ, ਅੱਧਿਆਂ ਦਾ ਮੈਂ ਮਸਾਲਾ ਤਿਆਰ ਕਰਾਂਗੀ। ਨਾਲ ਲਿਆ ਆਪਾਂ ਲਸਣ ਔਰ ਅਦਰਕ। 3 ਚਮਚੇ ਮੈਂ ਬੇਸਣ ਦੇ ਲਏ ਨੇ, ਜੋ ਕਿ ਆਪਾਂ ਨੂੰ ਬੇਸਣ ਵੀ ਚਾਹੀਦਾ ਵਾ, ਤੇ 3 ਚਮਚੇ ਹੀ ਮੈਂ ਦਹੀਂ ਦੇ ਲਏ ਨੇ, ਆਪਾਂ ਨੂੰ ਦਹੀਂ ਵੀ ਚਾਹੀਦਾ ਗਾ। ਆਓ ਆਪਾਂ ਦਹੀਂ ਔਰ ਬੇਸਣ ਨੂੰ ਪਹਿਲਾਂ ਮਿਕਸ ਕਰ ਲਈਏ। ਤੇ ਆਪਾਂ ਇੱਧਰ ਤੇਲ ਗਰਮ ਹੋਣਾ ਧਰ ਦਿੱਤਾ, ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਭਿੰਡੀਆਂ ਬਣਾਵਾਂਗੇ। ਅਗਰ ਤੁਸੀਂ ਵੱਧ ਘੱਟ ਬੇਸਣ ਜਾਂ ਦਹੀਂ ਲੈਣਾ ਤਾਂ ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਪਰ ਮੈਂ ਨਾਪ ਕੇ ਹੀ ਲਿਆ ਕਿ ਜਿੰਨਾ ਬੇਸਣ ਤੇ ਉਨਾ ਹੀ ਮੈਂ ਇਹ ਲਿਆ। ਆਪਾਂ ਭਿੰਡੀਆਂ ਦੇ ਹਿਸਾਬ ਨਾਲ ਲੈਣਾ, ਤੁਸੀਂ ਵੱਧ ਘੱਟ ਦੇਖ ਲਓ, ਪਹਿਲਾਂ ਘੱਟ ਪਾਓ, ਫਿਰ ਤੁਹਾਨੂੰ ਲੱਗੇਗਾ ਹੋਰ ਜ਼ਰੂਰਤ ਆ ਤਾਂ ਹੋਰ ਲੈ ਲੈਣਾ, ਨਹੀਂ ਤਾਂ ਤੁਸੀਂ ਨਾ ਵੀ ਲਓ। ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਆਪਾਂ ਥੋੜ੍ਹੇ ਇਹਦੇ ਵਿੱਚ ਪਾਣੀ ਐਡ ਕਰਾਂਗੇ। ਹਾਂਜੀ, ਆਪਾਂ ਭਿੰਡੀਆਂ ਨੂੰ ਥੋੜ੍ਹੀਆਂ ਜਿਹੀਆਂ ਬੇਸਣ ਦੇ ਵਿੱਚ ਮਿਕਸ ਕਰਾਂਗੇ। ਇੱਦਾਂ ਜਿੱਦਾਂ ਕਿ ਆਪਾਂ ਪਕੌੜੇ ਬਣਾਉਣੇ, ਤਾਂ ਜ਼ਿਆਦਾ ਨਹੀਂ ਡਿਪ ਕਰਨਾ, ਬਿਲਕੁਲ ਥੋੜ੍ਹਾ ਹੀ ਕਰਨਾ ਗਾ। ਤੇ ਆਪਾਂ ਇਹ ਲਈਏ ਛਾਨਣੀ, ਜੋ ਕਿ ਛਾਨਣੀ ਤੇਲ ਦੇ ਵਿੱਚ ਧਰਾਂਗੇ ਤੇ ਇਹਦੇ ਵਿੱਚ ਹੀ ਆਪਾਂ ਭਿੰਡੀਆਂ ਪਾ ਦਿਆਂਗੇ, ਕਿਉਂਕਿ ਫਰਾਈ ਕਰਨੀਆਂ ਆਪਾਂ ਨੂੰ ਇਹ ਬੜੀਆਂ ਸੌਖੀਆਂ ਹੋ ਜਾਂਦੀਆਂ ਨੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਾਂਗੇ। ਸੇਕ ਆਪਾਂ ਬਿਲਕੁਲ ਘੱਟ ਕੀਤਾ। ਜੋ ਬਾਕੀ ਦੀਆਂ ਭਿੰਡੀਆਂ ਰਹਿ ਗਈਆਂ, ਆਪਾਂ ਉਹਨਾਂ ਨੂੰ ਜੋ ਬੇਸਣ ਔਰ ਦਹੀਂ ਮਿਲਾਇਆ, ਆਪਾਂ ਉਹਦੇ ਵਿੱਚ ਡਿਪ ਕਰ ਲੈਂਦੇ ਹਾਂ ਉਹਨਾਂ 'ਚ। ਤੁਸੀਂ ਇਸ ਤਰੀਕੇ ਨਾਲ ਬਣਾਇਓ ਤਾਂ ਬਹੁਤ ਹੀ ਟੇਸਟ ਬਣਦੀਆਂ ਨੇ। ਔਰ ਇਹਨੂੰ ਹਿਲਾਉਂਦੇ ਹੀ ਰਹਿਣਾ ਆਪਾਂ ਨੇ। ਤੇਲ ਪਹਿਲਾਂ ਬਿਲਕੁਲ ਗਰਮ ਕਰਨਾ ਆਪਾਂ, ਇਹ ਨਹੀਂ ਕਿ ਆਪਾਂ ਠੰਡਾ ਤੇਲ ਰੱਖਣਾ ਜਾਂ ਕੋਸਾ ਜਿਹਾ ਕਰ ਲੈਣਾ, ਨਹੀਂ, ਬਿਲਕੁਲ ਜ਼ਿਆਦਾ ਗਰਮ ਕਰਕੇ ਫਿਰ ਇਹਦੇ ਵਿੱਚ ਆਪਾਂ ਇਹ ਭਿੰਡੀਆਂ ਫਰਾਈ ਕਰਾਂਗੇ।
ਦੁਬਾਰਾ ਭਿੰਡੀਆਂ ਵੀ ਡਿੱਪ ਕੀਤੀਆਂ ਸੀ। ਪਹਿਲਾਂ ਆਪਾਂ ਭਿੰਡੀਆਂ ਕੱਢ ਕੇ ਇੱਕ ਸਾਈਡ ਤੇ ਰੱਖ ਲਈਆਂ ਨੇ। ਹੁਣ ਆਪਾਂ ਇਹ ਭਿੰਡੀਆਂ ਵੀ ਇਹਦੇ ਵਿੱਚ ਪਾਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਡਿੱਪ ਕਰ ਲਾਂਗੇ, ਕਿਉਂਕਿ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ ਇਹ। ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਵੀ ਇਸ ਤਰ੍ਹਾਂ ਹੀ ਭੁੰਨਾਂਗੇ। ਪਿਆਜ਼ ਆਪਾਂ ਇਹਦੇ ਵਿੱਚ ਸਾਰੇ ਪਿਆਜ਼ ਪਾ ਲਾਂਗੇ, ਜੋ ਕਿ ਆਪਾਂ ਲਏ ਸੀ ਤੜਕੇ ਵਾਲੇ ਵੀ ਔਰ ਦੂਸਰੇ ਵੀ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤੇ ਆਪਣੇ ਪਿਆਜ਼ ਬੜੇ ਵਧੀਆ ਤਰੀਕੇ ਨਾਲ ਭੁੱਜਣਗੇ। ਤੜਕਾ ਫਰਾਈ ਹੋ ਗਿਆ ਸੀ, ਆਪਾਂ ਕੁਛ ਪਿਆਜ਼ ਵਿੱਚ ਕੱਢ ਲਏ ਤੇ ਕੁਛ ਆਪਾਂ ਤੜਕੇ ਲਈ ਇੱਧਰ ਕੱਢ ਲਿਆ। ਲਸਣ ਤੇ ਅਦਰਕ, ਚਾਰ ਮੈਂ ਹਰੀਆਂ ਮਿਰਚਾਂ ਲਈਆਂ ਨੇ, ਚਾਰ ਹਰੀਆਂ ਮਿਰਚਾਂ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਘਿਓ ਪਾ ਕੇ ਗਰਮ ਧਰ ਦਿੰਦੇ ਹਾਂ, ਕਿਉਂਕਿ ਘਿਓ ਆਪਣੇ ਕੋਲ ਵੈਸੇ ਹੀ ਗਰਮ ਪਿਆ ਵਾ, ਫਿਰ ਵੀ ਆਪਾਂ ਠੰਡਾ ਹੋ ਜਾਏਗਾ ਜਦ ਤੱਕ। ਆਪਾਂ ਇਸ ਕੜਾਹੀ ਦੇ ਵਿੱਚ ਧਰ ਦਿੰਨੇ ਹਾਂ। ਘਿਓ ਆਪਣਾ ਗਰਮ ਰਹੇਗਾ ਤਾਂ ਸਬਜ਼ੀ ਜਲਦੀ ਬਣੇਗੀ, ਮਸਾਲਾ ਜਲਦੀ ਤਿਆਰ ਹੋਏਗਾ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਸਾਬਤ ਧਨੀਆ, ਜੋ ਕਿ ਆਪਾਂ ਹੱਥ ਨਾਲ ਮਸਲ ਕੇ ਪਾਵਾਂਗੇ। ਤੇ ਦੇਖਿਓ ਤੁਸੀਂ, ਜਦੋਂ ਆਪਾਂ ਖਾਂਦੇ ਤਾਂ ਕਿੰਨਾ ਇਹਦਾ ਟੇਸਟ ਆਉਂਦਾ ਵਾ। ਇਹ 'ਚ ਪਾ ਲਿਆ ਆਪਾਂ ਧਨੀਆ। ਇੱਕ ਚਮਚਾ ਪਾਵਾਂਗੇ ਆਪਾਂ ਜੀਰਾ, ਅੱਧਾ ਚਮਚਾ ਪਾਵਾਂਗੇ ਆਪਾਂ ਰਾਈ। ਫਿਰ ਪਾਵਾਂਗੇ ਆਪਾਂ ਜੋ ਮਸਾਲਾ ਭੁੰਨਿਆ, ਆਪਾਂ ਪੀਸਿਆ ਸੀ ਜੋ ਪਿਆਜ਼, ਲਸਣ ਤੇ ਅਦਰਕ, ਹਰੀ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਆਪਾਂ ਪਹਿਲਾਂ ਵੀ ਇਹ ਮਸਾਲਾ ਭੁੰਨਿਆ ਸੀਗਾ, ਹੁਣ ਘੱਟ ਹੀ ਭੁੰਨਣ ਦੀ ਜ਼ਰੂਰਤ ਪਏਗੀ। ਇਹਦੇ ਵਿੱਚ ਆਪਾਂ ਲਸਣ ਅਦਰਕ ਦਾ ਪੇਸਟ ਪਾਇਆ, ਸੌਰੀ, ਲਸਣ ਅਦਰਕ ਛਿੱਲ ਕੇ ਪਾਇਆ, ਉਹ ਆਪਾਂ ਜ਼ਰੂਰ ਭੁੰਨਣਾ ਇਹਦੇ ਵਿੱਚ।
ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਦੇਖ, ਮੈਂ ਘੱਟ ਸੇਕ ਤੇ ਹੀ ਰੱਖਿਆ ਵਾ, ਜ਼ਿਆਦਾ ਸੇਕ ਨਹੀਂ ਕੀਤਾਗਾ। ਮਸਾਲਾ ਆਪਣਾ ਭੁੱਜ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਇੱਕ ਚਮਚਾ ਹਲਦੀ। ਹਲਦੀ ਮਤਲਬ ਕਿ ਆਪਣੀ ਸਬਜ਼ੀ ਦੇ ਹਿਸਾਬ ਨਾਲ, ਨਮਕ ਵੀ ਸਵਾਦ ਅਨੁਸਾਰ। ਥੋੜਾ ਪਾਵਾਂਗੇ ਲਾਲ ਮਿਰਚ, ਜ਼ਿਆਦਾ ਨਹੀਂ, ਚਮਚੇ ਦਾ ਚੌਥਾ ਹਿੱਸਾ ਹੀ। ਥੋੜਾ ਪਾਵਾਂਗੇ ਧਨੀਆ ਪਾਊਡਰ, ਥੋੜਾ ਪਾਵਾਂਗੇ ਆਪਾਂ ਹਿੰਗ, ਥੋੜਾ ਗਰਮ ਮਸਾਲਾ, ਥੋੜਾ ਆਪਾਂ ਸਬਜ਼ੀ ਵਾਲਾ ਮਸਾਲਾ, ਥੋੜਾ ਪਾਵਾਂਗੇ ਆਪਾਂ ਅੰਬਚੂਰ, ਉਹ ਵੀ ਚੌਥਾ ਹਿੱਸਾ। ਥੋੜਾ ਦੇਗੀ ਮਿਰਚ। ਮੈਂ ਇਹਦੇ ਵਿੱਚ ਟਮਾਟਰ ਨਹੀਂ ਪਾਏ, ਤੁਸੀਂ ਟਮਾਟਰ ਪਾਉਣਾ ਚਾਹੁੰਦੇ ਤਾਂ ਪਾ ਸਕਦੇ ਹੋ। ਮੈਂ ਅੰਬਚੂਰ ਦਾ ਪਾਊਡਰ ਪਾਇਆ, ਤੁਸੀਂ ਟਮਾਟਰ ਪਾਉਣਾ ਤਾਂ ਤੁਸੀਂ ਟਮਾਟਰ ਪਾ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ, ਕਿਉਂਕਿ ਆਪਣਾ ਲਸਣ ਪਾਇਆ ਤੇ ਕੀਤਾ ਸੀ ਨਾਲ, ਤੇ ਉਹ ਥੋੜਾ ਥੱਲੇ ਲੱਗਦਾ, ਤੇ ਘੱਟ ਸੇਕ ਕਰਾਂਗੇ ਆਪਾਂ। ਤੇ 3 ਚਮਚੇ ਮੈਂ ਦਹੀਂ ਲਏ ਸੀ, ਜਿਹਦੇ ਵਿੱਚ ਥੋੜਾ ਪਾਣੀ ਪਾ ਲਿਆ ਮੈਂ। ਥੋੜਾ ਥੋੜਾ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਭੁੰਨਾਂਗੇ। ਜਦੋਂ ਤੁਸੀਂ ਇਸ ਤਰ੍ਹਾਂ ਦੀ ਭਿੰਡੀ ਬਣਾ ਕੇ ਖਾਓਗੇ ਤਾਂ ਰਸਮਿਸੀ ਜਿਹੀ ਭਿੰਡੀ ਬਹੁਤ ਹੀ ਟੇਸਟ ਲੱਗੇਗੀ। ਆਪਾਂ ਚੰਗੀ ਤਰ੍ਹਾਂ ਭੁੰਨਣਾ। ਦੇਖੋ, ਆਪਣੇ ਆਪ ਹੀ ਇਹਦੇ ਉੱਪਰ ਲਾਲੀ ਆ ਜਾਏਗੀ ਜਦ ਤੜਕਾ ਚੰਗੀ ਤਰ੍ਹਾਂ ਭੁੱਜ ਜਾਏਗਾ ਆਪਣਾ। ਥੋੜਾ ਪਾਣੀ ਆਪਾਂ ਹੋਰ ਪਾ ਲਾਂਗੇ।
ਦੇਖੋ ਕਿੰਨਾ ਸੋਹਣਾ ਆਪਣਾ ਮਸਾਲਾ ਭੁੱਜ ਕੇ ਤਿਆਰ ਹੋਣ ਲੱਗਿਆ। ਉੱਪਰ ਦੇਖੋ ਤੇਲ ਛੱਡ ਦਿੱਤਾ, ਤੇਲ ਛੱਡ ਦਿੱਤਾ। ਤੇ ਇਹਦੇ ਵਿੱਚ ਇੱਕ ਚਮਚਾ ਮੈਂ ਪਾਵਾਂਗੀ ਸੋਇਆ ਸੌਸ, ਕਿਉਂਕਿ ਜਦ ਖੱਟੀ ਮਿੱਠੀ ਜਿਹੀ ਭਿੰਡੀ ਬਣ ਗਈ ਤਾਂ ਬਹੁਤ ਹੀ ਟੇਸਟ ਆਉਂਦਾ। ਮੈਂ ਇੱਕ ਚਮਚਾ ਹੀ ਸੋਇਆ ਸੌਸ ਪਾਵਾਂਗੀ ਇਹਦੇ ਵਿੱਚ, ਜ਼ਿਆਦਾ ਨਹੀਂ। ਆਪਣਾ ਮਸਾਲਾ ਬਹੁਤ ਹੀ ਵਧੀਆ ਤਰੀਕੇ ਨਾਲ ਭੁੱਜਿਆ, ਬਹੁਤ ਹੀ ਵਧੀਆ ਇੱਕ ਕਲਰ ਛੱਡਿਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਭਿੰਡੀਆਂ, ਜੋ ਕਿ ਭਿੰਡੀਆਂ ਆਪਾਂ ਨੇ ਪਹਿਲਾਂ ਫਰਾਈ ਕੀਤੀਆਂ ਨੇ। ਫਰਾਈ ਕਰਕੇ ਪਿਆਜ਼ ਵੀ ਨਾਲ ਆਪਾਂ ਫਰਾਈ ਕੀਤੇ ਸੀ। ਆਪਾਂ ਇਹਨੂੰ ਬਹੁਤ ਹੀ ਘੱਟ ਸੇਕ ਤੇ ਸਬਜ਼ੀ ਬਣਾਵਾਂਗੇ, ਕਿਉਂਕਿ ਜਦ ਆਪਣਾ ਪਹਿਲਾਂ ਵੀ ਤਾਂ ਫਰਾਈ ਕੀਤੀਆਂ ਭਿੰਡੀਆਂ ਔਰ ਪਿਆਜ਼, ਪਰ ਫਿਰ ਵੀ ਘੱਟ ਸੇਕ ਤੇ ਆਪਾਂ ਬਣਾਵਾਂਗੇ। ਜੋ ਕਿ ਆਪਾਂ ਮਸਾਲਾ ਬਣਾਇਆ, ਮਸਾਲਾ ਭੁੰਨ ਕੇ ਤਿਆਰ ਕੀਤਾ, ਉਹ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣਗੀਆਂ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਵੇਖੋ। ਹਾਂਜੀ, ਆਪਾਂ ਇਹਦੇ ਇੱਕ ਵਿੱਚ ਨਵੀਂ ਚੀਜ਼ ਹੋਰ ਐਡ ਕਰਾਂਗੇ। ਉਹ ਪਾਵਾਂਗੇ ਇੱਕ ਮਲਾਈ ਦਾ ਚਮਚਾ। ਚਮਚਾ ਮੇਰੇ ਕੋਲ ਥੋੜ੍ਹਾ ਵੱਡਾ ਹੀ ਜਾਂਦਾ ਕਿ ਤੁਹਾਡੇ ਡਾਈਨਿੰਗ ਟੇਬਲ ਵਾਲੇ ਚਮਚੇ ਤੋਂ ਥੋੜ੍ਹਾ ਜਿਹਾ ਵੱਡਾ। ਤੇ ਇੱਕ ਚੀਜ਼ ਹੋਰ ਵੀ ਐਡ ਕਰਾਂਗੇ, ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਕਿਉਂਕਿ ਕਾਲੀ ਮਿਰਚ ਪਾਉਂਗੇ ਤਾਂ ਵਿੱਚ ਮਲਾਈ ਪਾਉਂਗੇ ਤਾਂ ਇੰਨਾ ਵਧੀਆ ਟੇਸਟ ਆਏਗਾ ਇਹਦਾ ਨਾ, ਬਹੁਤ ਵਧੀਆ ਟੇਸਟ ਆਉਂਦਾ ਵਾ। ਤੇ ਤੁਸੀਂ ਵੀ ਜ਼ਰੂਰ ਪਾਉਣੀ ਮਲਾਈ ਔਰ ਕਾਲੀ ਮਿਰਚ। ਹਾਂਜੀ, ਦਮ ਆਲੂ ਤਾਂ ਬਹੁਤ ਖਾਧੇ ਆ, ਪਰ ਆਪਾਂ ਅੱਜ ਬਣਾਈ ਆ ਦਮ ਭਿੰਡੀ, ਜੋ ਕਿ ਤੁਸੀਂ ਇਹ ਚੀਜ਼ਾਂ ਵੇਖ ਹੀ ਲਈਆਂ ਸਾਰੀਆਂ, ਆਪਾਂ ਕੀ ਕੀ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਨੇ। ਪਰ ਮੈਨੂੰ ਤਾਂ ਬਹੁਤ ਟੇਸਟ ਲੱਗਦੀ, ਅਸੀਂ ਬਹੁਤ ਬਣਾਉਂਦੇ ਹਾਂ ਇਹਨੂੰ ਹਰ ਵਾਰ, ਤਕਰੀਬਨ ਕਿ ਹਫ਼ਤੇ 'ਚ ਦੋ ਵਾਰ ਤਾਂ ਜ਼ਰੂਰ ਬਣਦੀ ਹੈ। ਪਰ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਦਾ ਮੌਕਾ ਮਿਲਿਆ ਤੇ ਆਪਾਂ ਇਹਨੂੰ ਸ਼ੇਅਰ ਜ਼ਰੂਰ ਕਰਾਂਗੇ ਤੁਹਾਡੇ ਨਾਲ। ਤੁਹਾਨੂੰ ਦੱਸਿਆ ਕਰੋ ਕਿ ਮੇਰੇ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗਦੀ ਹੈ, ਕਿ ਫਿਰ ਮੈਂ ਤੁਹਾਡੇ ਦੱਸੋਗੇ ਤਾਂ ਮੈਂ ਤੁਹਾਡੇ ਲਈ ਨਵੀਂ ਨਵੀਂ ਰੈਸਪੀਆਂ ਲੈ ਕੇ ਆਉਂਦੀ ਰਵਾਂਗੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਔਰ ਬੈਲ ਬਟਨ ਦਬਾਉਣਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਸਹਿਯੋਗ ਨਾਲ ਹੀ ਮੈਂ ਇੱਥੋਂ ਤੱਕ ਆਈ ਹੈਗੀ। ਧੰਨਵਾਦ।